ਜਿਹੜੀ ਚੀਜ਼ ਬਣਾਉਣ ਲੱਗੀ ਹਾਂ ਤੇ ਔਲਿਆਂ ਦੀ ਟੇਸਟੀ ਵਾਲੀ ਚਟਨੀ, ਤੇ ਇਹਦੇ ਵਿੱਚ ਮੈਂ ਨਿੰਬੂ ਐਡ ਤਾਂ ਕੀਤੀ ਹੈ ਕਿ ਕਈ ਵਾਰੀ ਜਿਹੜੇ ਔਲਿਆਂ ਦਾ ਜਿਹੜਾ ਹੈ ਨਾ ਟੇਸਟ ਕਈ ਨੂੰ ਕਈਆਂ ਨੂੰ ਵਧੀਆ ਜਿਹੜਾ ਉਹ ਨਹੀਂ ਲੱਗਦਾ, ਬਟ ਔਲਿਆਂ ਦਾ ਫਾਇਦਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਜੇ ਤੁਸੀਂ ਨਾ ਔਲਿਆਂ ਦੀ ਚਟਨੀ ਜਿਹੜੀ ਹੈ ਬਣਾਓਗੇ ਤੇ ਬਹੁਤ ਹੀ ਟੇਸਟ ਜਿਹੜਾ ਉਹ ਵਧੀਆ ਲੱਗੇਗਾ। ਪਲੱਸ ਇਹਦੇ ਫਾਇਦੇ ਤੇ ਬਹੁਤ ਹੀ ਜ਼ਿਆਦਾ ਹੁੰਦੇ ਆ ਕਿ ਔਲੇ ਖਾਣ ਨਾਲ ਸਕਿਨ ਜਿਹੜੀ ਆ ਉਹ ਵਧੀਆ ਰਹਿੰਦੀ ਆ, ਤੇ ਪਲੱਸ ਜਿਹੜੇ ਆ ਸਾਡੇ ਵਾਲ ਹੈ ਉਹ ਵੀ ਹੈ ਨਾ ਵਧੀਆ ਰਹਿੰਦੇ ਨੇ, ਝੜਦੇ ਵਗੈਰਾ ਬਿਲਕੁਲ ਨਹੀਂ ਹੈਗੇ ਜਿਨ੍ਹਾਂ ਦੇ ਵਾਲ ਝੜਦੇ ਹੋਣ, ਕਿਉਂਕਿ ਜਿੰਨਾ ਵਾਲਾਂ 'ਤੇ ਸ਼ੈਂਪੂ ਜਾਂ ਕੰਡੀਸ਼ਨਰ ਲਾਉਣਾ ਜ਼ਰੂਰੀ ਹੁੰਦਾ ਹੈ, ਉਨਾ ਸਾਨੂੰ ਮਤਲਬ ਕਿ ਉਨੀ ਡਾਈਟ ਜਿਹੜੀ ਆ ਇਹਦੇ ਵਾਸਤੇ ਲੈਣੀ ਬਹੁਤ ਜ਼ਰੂਰੀ ਆ ਕਿ ਔਲੇ ਜਿਹੜੇ ਸਾਨੂੰ ਡੇਲੀ ਬੇਸ 'ਤੇ ਜ਼ਰੂਰ ਇਹ ਵਾਲੇ ਖਾਣੇ ਚਾਹੀਦੇ ਨੇ। ਤੇ ਹੁਣ ਤੇ ਮੌਸਮ ਆਲਮੋਸਟ ਹੈਗਾ ਆ ਹਾਲੇ ਔਲਿਆਂ ਦਾ, ਤੇ ਤੁਸੀਂ ਇਸ ਨੂੰ ਵਾਲੀ ਜਿਹੜੀ ਆ ਰੈਸਪੀ ਆ ਜ਼ਰੂਰ ਬਣਾ ਕੇ ਤੇ ਟਰਾਈ ਜ਼ਰੂਰ ਕਰਿਓ ਔਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਜਿਹੜੀ ਇਹ ਲੱਗੀ। ਤੇ ਹੁਣ ਆਪਾਂ ਬਣਾਉਣੀ ਜਿਹੜੀ ਆ ਆਪਾਂ ਸਟਾਰਟ ਕਰਦੇ ਹਾਂ ਤੇ ਤੁਹਾਨੂੰ ਦੱਸਦੀ ਹਾਂ ਕਿ ਬਹੁਤ ਹੀ ਵਧੀਆ ਤਰੀਕੇ ਨਾਲ, ਜ਼ਿਆਦਾ ਇਹ 'ਤੇ ਮਿਹਨਤ ਨਹੀਂ ਹੈਗੀ ਤੇ ਪਲੱਸ ਜਲਦੀ ਨਾਲ ਬਣ ਜਾਂਦੀ ਹੈ। ਜੇ ਆਪਣਾ ਔਲੇ ਇਕੱਲੇ ਗ੍ਰਾਈਂਡ ਕਰੀਏ ਤੇ ਫਿਰ ਜਿਹੜੇ ਆ ਉਹ ਗ੍ਰਾਈਂਡ ਜਿਹੜੇ ਵਧੀਆ ਜਿਹੇ ਨਹੀਂ ਹੁੰਦੇ, ਬਟ ਜੇ ਨਿੰਬੂ ਇਹਦੇ ਵਿੱਚ ਪਾਓਗੇ ਤੇ ਨਿੰਬੂ ਦੇ ਵਿੱਚ ਹੁੰਦਾ ਜ਼ਿਆਦਾ ਜੂਸ, ਤੇ ਬਹੁਤ ਵਧੀਆ ਜਿਹੜੇ ਆ ਉਹ ਗ੍ਰਾਈਂਡ ਹੋ ਜਾਂਦੇ ਨੇ। ਤੇ ਤੁਹਾਨੂੰ ਗ੍ਰਾਈਂਡ ਕਰਕੇ ਹੁਣ ਦੱਸਦੇ ਆ। ਫਿਲਹਾਲ ਨਾ ਬਹੁਤ ਵਧੀਆ ਗ੍ਰਾਈਂਡ ਹੋ ਗਏ, ਬਿਲਕੁਲ ਵੀ ਜਿਹੜਾ ਉਹ ਨਹੀਂ ਇਹਦੇ ਵਿੱਚ ਕੁਛ ਵੀ ਨਹੀਂ ਜਿਹੜਾ ਹਨਾ ਰਿਹਾ, ਕੋਈ ਵੀ ਪੀਸ ਜਿਹੜਾ ਉਹ ਮੋਟਾ ਨਹੀਂ ਰਿਹਾ, ਸਾਰੇ ਐ ਸਮੂਥਲੀ ਗ੍ਰਾਈਂਡ ਹੋ ਗਏ। ਸਾਨੂੰ ਜਿਹੜਾ ਇਦਾਂ ਦੇ ਚਾਹੀਦੇ ਆ ਕਿ ਸੋ that ਕਿ ਵਧੀਆ ਤਰੀਕੇ ਨਾਲ ਜਿਹੜੇ ਪੱਕ ਸਕਣ, ਠੀਕ ਹੈ। ਤੇ ਪਲੱਸ ਜਦੋਂ ਵੀ ਆਪਾਂ ਨਾ ਬਣਾਉਣਾ ਆ ਕੁਛ ਵੀ ਨਿੰਬੂ ਤੇ ਜਾਂ ਆਪਾਂ ਬਣਾਉਣੇ ਔਲੇ, ਤੇ ਸਟੀਲ ਦੇ ਭਾਂਡੇ 'ਚ ਹਮੇਸ਼ਾ ਹੀ ਜਿਹੜੇ ਬਣਾਉਣੇ ਚਾਹੀਦੇ ਨੇ, ਕਿਉਂਕਿ ਸਟੀਲ ਦੇ ਭਾਂਡੇ ਦੇ ਵਿੱਚ ਜਿਹੜੀ ਆ ਹੋਰ ਕਿਸੇ ਵੀ ਐਲੂਮੀਨੀਅਮ ਜਾਂ ਲੋਹੇ ਦੇ ਵਿੱਚ ਬਿਲਕੁਲ ਵੀ ਇਹਨੂੰ ਜਿਹੜਾ ਨਹੀਂ ਬਣਾਉਣਾ ਚਾਹੀਦਾ, ਤੇ ਸਟੀਲ ਦੇ ਭਾਂਡੇ 'ਚ ਹਮੇਸ਼ਾ ਜਿਹੜਾ ਇਹਨੂੰ ਬਣਾਉਣਾ ਚਾਹੀਦਾ ਜੀ ਚਟਨੀ ਨੂੰ ਜਾਂ ਤੁਸੀਂ ਕੋਈ ਵੀ ਅਚਾਰ ਵਗੈਰਾ ਪਾਉ ਰਹੇ ਜੇ।
ਬਸ ਬਸ ਇਹਦੇ ਵਿੱਚ ਨਾ ਬੀ ਜਿਹੜੇ ਉਹ ਬਿਲਕੁਲ ਨਹੀਂ ਰਹਿਣੇ ਚਾਹੀਦੇ ਨਿੰਬੂ ਦੇ ਵਿੱਚ। ਜੇ ਬੀ ਰਹਿ ਗਏ ਤੇ ਬੀ ਬੀ ਜਿਹੜੇ ਆ ਇਹਨੂੰ ਜ਼ਿਆਦਾ ਕੌੜੀ ਕਰ ਦੇਣਗੇ, ਫਿਰ ਵੀ ਨਹੀਂ ਖਾਧੀ ਜਾਣੀ, ਤੁਸੀਂ ਮਿੱਠਾ ਜਿੰਨਾ ਮਰਜ਼ੀ ਪਾ ਲਓਗੇ ਤੇ ਬਟ ਇਹਦੇ ਵਿੱਚ ਬੀ ਬਿਲਕੁਲ ਨਹੀਂ ਰਹਿਣੇ ਚਾਹੀਦੇ। ਬੀ ਤਾਂ ਪਹਿਲਾਂ ਤੁਸੀਂ ਨਾ ਇਹਨੂੰ ਕੱਢ ਲਓ। ਤੇ ਹੁਣ ਆਪਾਂ ਗੈਸ ਨੂੰ ਕਰਕੇ ਨਾ ਥੋੜ੍ਹਾ ਜਿਹਾ ਸਿਮ ਤੇ ਇਹਨੂੰ ਬਿਲਕੁਲ ਘੱਟ ਗੈਸ ਤੇ ਆਪਾਂ ਇਹਨੂੰ ਰੱਖ ਦੇਣਾ ਆ ਤੇ ਸਲੋ ਗੈਸ ਤੇ ਜਿਹੜੀ ਇਹ ਪੱਕਣੀ ਚਾਹੀਦੀ ਹੈ। ਜਿੰਨੀ ਸਲੋ ਪੱਕੇਗੀ ਵਧੀਆ ਪੱਕੇਗੀ। ਤੇ ਹੁਣ ਅਸੀਂ ਇਹਦੇ ਵਿੱਚ ਕਰ ਦਿੱਤਾ ਜੀ ਗੁੜ ਐਡ, ਤੇ ਆਪਾਂ ਪਹਿਲਾਂ ਇਹਦੇ ਵਿੱਚ ਗੁੜ ਨਹੀਂ, ਇਹਦੇ ਵਿੱਚ ਆਪਾਂ ਅੱਧੀ ਕੌਲੀ ਖੰਡ ਵੀ ਐਡ ਕਰਾਂਗੇ।
ਹਾਂਜੀ, ਤੇ ਹੁਣ ਪੱਕਣ ਲੱਗ ਗਈ ਹੈ ਤੇ ਸਲੋ ਗੈਸ 'ਤੇ ਅਸੀਂ ਹੈ ਨਾ ਇਹਨੂੰ ਪਕਾ ਰਹੇ ਹਾਂ। ਤੇ ਦੇਖੋ ਥੋੜ੍ਹੀ ਜਿਹੀ ਰਨਿੰਗ ਜਿਹੀ ਹੋ ਗਈ ਹੈ, ਥੋੜ੍ਹੀ ਜਿਹੀ ਪਤਲੀ ਹੈ ਨਾ। ਤੇ ਇਹਦੇ ਨਾਲ ਜਿੰਨੀ ਸਲੋ ਗੈਸ 'ਤੇ ਪੱਕੇਗੀ ਉਨੀ ਵਧੀਆ ਜ਼ਿਆਦਾ ਬਣੇਗੀ। ਤੇ ਉਹਦਾ ਹੁਣ ਕਲਰ ਵੀ ਬਿਲਕੁਲ ਐ ਬਰਾਊਨ ਜਿਹਾ ਹੋ ਗਿਆ ਹੈ ਪੱਕ ਪੱਕ ਕੇ, ਤੇ ਬਹੁਤ ਹੀ ਵਧੀਆ ਜਿਹੜੀ ਆ ਬਣ ਗਈ ਹੈ। ਤੇ ਤੁਸੀਂ ਇਹਦੀ ਮਤਲਬ ਜੇ ਤੁਸੀਂ ਖੰਡ ਨਹੀਂ ਪਾਉਣੀ ਤਾਂ ਇਕੱਲਾ ਤੁਸੀਂ ਗੁੜ ਵੀ ਪਾ ਸਕਦੇ ਜੇ। ਤੇ ਇਹਦੇ ਇਸ ਤਰੀਕੇ ਨਾਲ ਤੁਸੀਂ ਹੈ ਨਾ ਟੈਸਟ ਕਰ ਸਕਦੇ ਜੇ, ਜੇ ਪਾਣੀ ਵਗੈਰਾ ਕੁਛ ਵੀ ਮਾੜਾ ਜਿਹਾ ਜੂਸ ਵਗੈਰਾ ਜੇ ਥੱਲੇ ਨੂੰ ਆਉਂਦਾ ਤਾਂ ਫਿਰ ਤੁਸੀਂ ਇਸ ਨੂੰ ਹੋਰ ਪਕਾ ਸਕਦੇ ਜੇ। ਬਟ ਇਹ ਬਹੁਤ ਜ਼ਿਆਦਾ ਜਿਹੜੀ ਹੈ ਇੱਕ ਮਤਲਬ ਇੱਕ ਇੱਕ ਘੰਟੇ ਤੋਂ ਜ਼ਿਆਦਾ ਹੀ ਹੈ ਨਾ ਇਹਨੂੰ ਪੱਕਦਿਆਂ ਹੋ ਗਿਆ ਆ, ਅਤੇ ਬਹੁਤ ਹੀ ਵਧੀਆ ਜਿਹੜੀ ਪੱਕ ਕੇ ਹੋ ਗਈ ਹੈ ਜੀ ਤਿਆਰ, ਅਤੇ ਬਹੁਤ ਹੀ ਟੇਸਟੀ ਹੈ। ਅਤੇ ਇੱਕ ਚਮਚਾ ਜ਼ਰੂਰ ਡੇਲੀ ਦਾ ਪਰੌਂਠਿਆਂ ਦੇ ਨਾਲ ਖਾਓ ਤੁਸੀਂ ਅਤੇ ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਹੀ ਵਧੀਆ ਜਿਹਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਹਾਂਜੀ, ਅਤੇ ਜਿੱਦਾਂ ਕਿ ਪੋਚਾ ਤਾਂ ਆਪਾਂ ਡੇਲੀ ਹੈ ਨਾ ਲਾਉਂਦੇ ਹਾਂ, ਜਿੱਦਾਂ ਸਟੈਂਡਿੰਗ ਵਾਲਾ ਪੋਚਾ ਕੋਈ ਕਿਸੇ ਨੇ ਹੈ ਨਾ ਕਿਸੇ ਤਰੀਕੇ ਦਾ ਪੋਚਾ ਰੱਖਿਆ ਹੁੰਦਾ, ਡੇਲੀ ਬੇਸ 'ਤੇ ਆਪਾਂ ਪੋਚਾ ਕਿਸੇ ਨਾ ਕਿਸੇ ਤਰੀਕੇ ਨਾਲ ਲਾਉਂਦੇ ਹਾਂ। ਬਟ ਇੱਕ ਦਿਨ ਹਫ਼ਤੇ 'ਚ ਵਨ ਵੀ ਹੈ ਨਾ, ਇੱਕ ਦਿਨ ਆਪਾਂ ਟਾਈਮ ਕੱਢ ਕੇ ਥੋੜ੍ਹਾ ਜਿਹਾ ਅਤੇ ਇਸ ਤਰੀਕੇ ਨਾਲ ਜਦੋਂ ਆਪਾਂ ਪੋਚਾ ਲਾਵਾਂਗੇ ਤਾਂ ਹਫ਼ਤਾ ਸਾਡਾ ਆਰਾਮ ਨਾਲ ਨਿਕਲ ਜਾਏਗਾ, ਕਿਉਂਕਿ ਹੁਣ ਸਰਦੀਆਂ ਨੇ, ਇੰਨਾ ਜ਼ਿਆਦਾ ਜਿਹੜਾ ਉਹ ਮਤਲਬ ਕਿ ਇੰਨੀ ਜ਼ਿਆਦਾ ਫਿਰ ਵੀ ਘੱਟ ਡਸਟ ਵਗੈਰਾ ਜਿਹੜੀ ਉਹ ਘੱਟ ਹੁੰਦੀ ਹੈ। ਅਤੇ ਅਸੀਂ ਲੈਣਾ ਜੀ ਗਰਮ ਪਾਣੀ, ਮੈਂ ਇਹਦੇ ਵਿੱਚ ਲੈ ਲਿਆ ਜੀ। ਤੁਸੀਂ ਬਾਲਟੀ ਵਗੈਰਾ 'ਚ ਲੈਣਾ ਉੱਤੇ ਲਾ ਲਓ, ਮੈਂ ਸਟੈਂਡਿੰਗ ਵਾਲੇ ਪੋਚੇ 'ਚ ਹੀ ਜਿਹੜੇ ਲੈ ਪਾਣੀ ਪਾ ਲਿਆ ਗਰਮ ਪਾਣੀ, ਅਤੇ ਵਿੱਚ ਇੱਕ ਚਮਚਾ ਪਾ ਲਿਆ ਜੀ ਨਮਕ ਦਾ, ਅਤੇ ਆਪਾਂ ਹੋਰ ਵੀ ਚੀਜ਼ਾਂ ਐਡ ਕਰਾਂਗੇ। ਅਤੇ ਫਿਰ ਇਹਦੇ ਵਿੱਚ ਮੈਂ ਪਾਇਆ ਜੀ ਵਿਨੇਗਰ, ਅਤੇ ਵਿਨੇਗਰ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਸੋਡੇ ਦਾ, ਅਤੇ ਸੋਡੇ ਸੋਡਾ ਪਾਵਾਂਗੇ ਇੱਕ ਥੋੜ੍ਹਾ ਜਿਹਾ, ਦੋ ਕੁ ਸਪੂਨ ਪਾ ਲਓਗੇ ਸੋਡੇ ਦਾ। ਅਤੇ ਫਿਰ ਇਹਦੇ ਵਿੱਚ ਪਾਵਾਂਗੇ ਅਸੀਂ ਦੂਸਰਾ ਡਿਸ਼ ਵਾਸ਼। ਮੈਂ ਡਿਸ਼ ਵਾਸ਼ ਪਾਇਆ, ਤੁਸੀਂ ਇਹਦੇ ਵਿੱਚ ਚਾਹੋ ਤਾਂ ਤੁਸੀਂ ਇਸ ਵਿੱਚ ਸਰਫ ਵਗੈਰਾ ਵੀ ਜਿਹੜੀ ਉਹ ਪਾ ਸਕਦੇ ਜੇ। ਸਰਫ ਪਾ ਲੈਣੀ ਹੈ ਥੋੜ੍ਹੀ ਜਿਹੀ ਇੱਕ ਚਮਚਾ। ਅਤੇ ਤੁਸੀਂ ਇਸ ਨੂੰ ਇੱਕ ਦਿਨ ਮਤਲਬ ਕਿ ਜੇ ਆਪਾਂ ਇਸ ਤਰੀਕੇ ਨਾਲ ਲਾਵਾਂਗੇ ਪੋਚਾ ਅਤੇ ਬਹੁਤ ਹੀ ਜਿਹੜੀਆਂ ਟਾਈਲਾਂ ਵਗੈਰਾ ਜਾਂ ਪੱਥਰ ਵਗੈਰਾ ਬਹੁਤ ਸਾਫ਼ ਹੋ ਜਾਏਗਾ ਅਤੇ ਇੱਕ ਵੀਕ ਜਿਹੜਾ ਆਰਾਮ ਨਾਲ ਨਿਕਲ ਜਾਏਗਾ, ਕਿਉਂਕਿ ਡੇਲੀ ਬੇਸ 'ਤੇ ਕਿਸੇ ਕੋਲ ਇੰਨਾ ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਹੁੰਦਾ, ਕਿਉਂਕਿ ਰੋਜ਼ ਜਿਹੜਾ ਬੈਠ ਕੇ ਜਿਹੜਾ ਪੋਚਾ ਲਾਇਆ ਜਾਏ ਉਹਦਾ ਬੈਨੀਫਿਟ ਤਾਂ ਬਹੁਤ ਜ਼ਿਆਦਾ ਹੁੰਦੇ ਨੇ ਜੀ ਬੈਠ ਕੇ ਪੋਚੇ ਲਾਉਣ ਦੇ। ਅਤੇ ਬਟ ਜੇ ਕਿਸੇ ਕੋਲ ਨਹੀਂ ਟਾਈਮ ਤਾਂ ਇੱਕ ਦਿਨ ਹਫ਼ਤੇ 'ਚ ਜ਼ਰੂਰ ਇਸ ਤਰੀਕੇ ਨਾਲ ਪੋਚਾ ਲਾ ਲਾਂਗੇ ਅਤੇ ਬਹੁਤ ਜਿਹੜੀ ਆ ਸਾਫ਼ ਜਿਹੜੀਆਂ ਟਾਈਲਾਂ ਜਿਹੜੀਆਂ ਇੰਨੀਆਂ ਗੰਦੀਆਂ ਵਗੈਰਾ ਜਿਹੜਾ ਪੱਥਰ ਨਹੀਂ ਹੋਵੇਗਾ। ਅਤੇ ਪਲੱਸ ਗਰਮ ਪਾਣੀ ਨਾਲ ਤਾਂ ਫਿਰ ਜ਼ਿਆਦਾ ਹੀ ਉਹ ਮਤਲਬ ਕਿ ਵਧੀਆ ਲੱਗ ਜਾਂਦਾ ਹੈ ਪੋਚਾ। ਅਤੇ ਆਰਾਮ ਨਾਲ ਹੁਣ ਤਾਂ ਅਸੀਂ ਜਿਹੜੀ ਆ ਬੈਠ ਕੇ ਪੋਚਾ ਲਾਉਣ ਨਾਲ ਸਾਡੀ ਜਿਹੜੀ ਇੱਕ ਥੋੜ੍ਹੀ ਪੈਰਾਂ ਦੀ ਸ਼ ਜੇ ਕਹਿਣਾ ਲੱਤਾਂ ਦੇ ਵਿੱਚ ਸ਼ਕਤੀ ਵੀ ਥੋੜ੍ਹੀ ਜਿਹੜੀ ਪੈ ਜਾਂਦੀ ਹੈ, ਕਿਉਂਕਿ ਹੁਣ ਜਿਹੜੇ ਜ਼ਿਆਦਾ ਜਿਹੜੇ ਕੰਮ ਹੈ ਆਪਾਂ ਖੜ੍ਹੇ ਹੋ ਕੇ ਹੀ ਕਰਦੇ ਹਾਂ, ਕਿਉਂਕਿ ਬੈਠਣ ਵਾਲੇ ਕੰਮ ਤਾਂ ਹੁਣ ਜ਼ਿਆਦਾ ਰਹੇ ਨਹੀਂ ਪਹਿਲੇ ਵਾਲੇ ਸਮਿਆਂ ਵਾਲੇ। ਅਤੇ ਇੱਕ ਤਾਂ ਸਾਡੀ ਜਿਹੜੀ ਆ ਉਹਨਾਂ ਨੂੰ ਕਸਰਤ ਦਾ ਟਾਈਮ ਜਿਹੜਾ ਉਹ ਨਹੀਂ ਮਿਲਦਾ, ਅਤੇ ਇਹਦੇ ਨਾਲ ਜਿਹੜੀ ਆ ਵਧੀਆ ਸਾਡੀ ਲੱਤਾਂ ਦੀ ਕਸਰਤ ਜਿਹੜੀ ਉਹ ਵਧੀਆ ਹੋ ਜਾਏਗੀ। ਔਰ ਟਾਈਲਾਂ ਵਗੈਰਾ ਜਿਹੜੀਆਂ ਸਾਈਡਾਂ ਤੋਂ ਕਿਨਾਰੇ ਜਿਹੇ ਜਿਹੜੇ ਹੁੰਦੇ ਆ ਨਾ ਬਹੁਤ ਜ਼ਿਆਦਾ ਖਰਾਬ ਜਿਹੇ ਹੋ ਜਾਂਦੇ ਆ, ਅਤੇ ਇਸ ਤਰੀਕੇ ਨਾਲ ਬੈਠ ਕੇ ਅਸੀਂ ਇੱਕ ਦਿਨ ਜਿਹੜੇ ਹਫ਼ਤੇ 'ਚ ਜੇ ਅਸੀਂ ਇਸ ਨੂੰ ਸਾਫ਼ ਕਰ ਲਾਂਗੇ ਤਾਂ ਹਫ਼ਤਾ ਪੂਰਾ ਜਿਹੜਾ ਵਧੀਆ ਲੰਘ ਜਾਏਗਾ। ਅਤੇ ਤੁਸੀਂ ਬਾਅਦ ਵਿੱਚ ਜੇ ਕਿ ਇੱਕ ਹਫ਼ਤਾ ਤੁਸੀਂ ਸਟੈਂਡਿੰਗ ਨਾਲ ਪੋਚਾ ਲਾ ਲਓ, ਕੋਈ ਹੈ ਨਾ ਪ੍ਰੋਬਲਮ ਨਹੀਂ ਹੈ, ਬਟ ਇੱਕ ਦਿਨ ਤੁਸੀਂ ਇਸ ਤਰੀਕੇ ਨਾਲ ਪੋਚਾ ਲਾਉਣ ਨਾਲ ਜਿਹੜਾ ਬਹੁਤ ਹੀ ਜ਼ਿਆਦਾ ਜਿਹੜੀ ਸਫਾਈ ਦਾ ਕੰਮ ਜਿਹੜਾ ਉਹ ਸਾਡਾ ਘੱਟ ਹੋ ਜਾਂਦਾ ਆ ਅਤੇ ਜਿਹੜੀਆਂ ਟਾਈਲਾਂ ਵੀ ਜਿਹੜੀਆਂ ਉਹ ਸਾਫ਼ ਰਹਿ ਜਾਂਦੀਆਂ, ਕਿਉਂਕਿ ਸਟੈਂਡਿੰਗ ਵਾਲਾ ਪੋਚਾ ਆਪਾਂ ਲਾਉਂਦੇ ਤਾਂ ਹੈਗੇ ਹਾਂ, ਬਟ ਫਿਰ ਵੀ ਕਿਨਾਰਿਆਂ ਦੇ ਨਾਲ ਜਿਹੜਾ ਓਨਾ ਵਧੀਆ ਸਫਾਈ ਜਿਹੜੀ ਉਹ ਨਹੀਂ ਹੁੰਦੀ, ਕਿਉਂਕਿ ਇਹਦੇ ਨਾਲ ਜਿਹੜੇ ਕਿਉਂਕਿ ਕੀ ਕਹਿੰਦੇ ਨਾ ਕਿ ਬੰਦੇ ਦੇ ਹੱਥਾਂ ਦੀ ਵਰਗਾ ਔਜ਼ਾਰ ਜਿਹੜਾ ਉਹ ਕੋਈ ਵੀ ਨਹੀਂ ਬਣਿਆ, ਕਿਉਂਕਿ ਜੋ ਹੱਥਾਂ ਨਾਲ ਕੰਮ ਸਫਾਈ ਨਾਲ ਨੀਟ ਐਂਡ ਕਲੀਨ ਹੋ ਜਾਣਾ ਹੈ, ਉਹ ਫਿਰ ਵੀ ਜਿਹੜੇ ਆ ਪੋਚੇ ਸਟੈਂਡਿੰਗ ਵਗੈਰਾ ਪੋਚੇ ਨਾਲ ਜਿਹੜਾ ਸਾਫ਼ ਜਿਹੜਾ ਉਹ ਨਹੀਂ ਹੁੰਦਾ। ਅਤੇ ਮੈਂ ਇੱਕ ਦਿਨ ਜਿਹੜਾ ਹਫ਼ਤੇ 'ਚ ਇਸ ਤਰੀਕੇ ਨਾਲ ਪੋਚਾ ਜਿਹੜਾ ਉਹ ਜ਼ਰੂਰ ਲਾਉਂਦੀ, ਇਸ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਅੱਜ ਸ਼ੇਅਰ ਕਰਦੇ ਹਾਂ, ਕਿਉਂਕਿ ਬਹੁਤ ਹੀ ਹੈ ਨਾ ਯੂਜ਼ਫੁਲ ਜਿਹੜੀ ਹੈ ਵੀਡੀਓ ਤੁਹਾਡੇ ਲਈ। ਜੇ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਅਤੇ ਬਹੁਤ ਕੋਈ ਜ਼ਿਆਦਾ ਹੈ ਨਾ ਟਾਈਮ ਲੱਗਦਾ ਨਹੀਂ, ਬਸ ਸਾਨੂੰ ਥੋੜ੍ਹਾ ਜਿਹਾ ਆਲਸ ਜਿਹਾ ਹੀ ਹੁੰਦਾ ਹੈ, ਕਿਉਂਕਿ ਆਦਤ ਜਿਹੀ ਬਣ ਗਈ ਆ ਕਿ ਸਟੈਂਡਿੰਗ ਵਾਲੇ ਪੋਚੇ ਲਾਉਣ ਦੀ। ਅਤੇ ਅਸੀਂ ਜਿਹੜਾ ਆਪਣੇ ਘਰ ਵਿੱਚ ਹੀ ਸਾਡੇ ਕੋਲ ਇੱਦਾਂ ਪੋਚਾ ਜਿਹੜਾ ਉਹ ਨਹੀਂ ਲੱਗਦਾ। ਅਤੇ ਇੱਕ ਦਿਨ ਜ਼ਰੂਰ ਕੱਢ ਲੈਣਾ ਚਾਹੀਦਾ ਆ ਅਤੇ ਹਫ਼ਤਾ ਜਿਹੜਾ ਉਹ ਆਰਾਮ ਨਾਲ ਜਿਹੜਾ ਨਿਕਲ ਜਾਏਗਾ ਅਤੇ ਸਾਡੀਆਂ ਟਾਈਲਾਂ ਵੀ ਜਿਹੜੀਆਂ ਉਹ ਸਾਫ਼ ਚਮਕਣ ਜਿਹੀ ਲੱਗ ਜਾਣਗੀਆਂ। ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਖੁਦ ਹੀ ਜਿਹੜਾ ਉਹ ਇੱਦਾਂ ਦੇ ਕੰਮ ਕੀਤੇ ਜਾਣ। ਹਾਂਜੀ, ਅਤੇ ਜੇ ਦੂਸਰਾ ਗੋਭੀ ਵਗੈਰਾ ਜਿਹੜੀ ਆਪਾਂ ਚੋਪ ਉਹਦੇ ਨਾਲ ਗ੍ਰੇਟ ਕਰਦੇ ਆ, ਚੋਪਰ ਨਾਲ ਅਤੇ ਕੱਦੂਕਸ਼ ਕਰਦੇ ਹਾਂ, ਅਤੇ ਉਹਦੇ ਨਾਲ ਜ਼ਿਆਦਾ ਇੱਧਰ ਉੱਧਰ ਜਿਹੜੀ ਖਿੱਲਰ ਜਾਂਦੀ ਹੈ ਜ਼ਿਆਦਾ। ਅਤੇ ਜੇ ਤੁਸੀਂ ਮਤਲਬ ਕਿ ਦੋ ਤਿੰਨ ਜਾਣਿਆਂ ਵਾਸਤੇ ਜਿਹੜੇ ਪਰੌਂਠੇ ਜਿਹੜੇ ਗੋਭੀ ਵਾਲੇ ਬਣਾਉਣੇ ਹੋਣ, ਤਾਂ ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਇਸ ਇਹਦੇ ਵਿੱਚ ਹੀ ਚੌ ਮਤਲਬ ਕਿ ਜਿਹੜੇ ਚਿੱਲੀ ਕਟਰ ਹੈ ਇਹਦੇ ਵਿੱਚ ਹੀ ਤੁਸੀਂ ਗ੍ਰਾਇੰਡ ਕਰ ਲਓ। ਗੋਭੀ ਇਹਦੇ ਵਿੱਚ ਬਹੁਤ ਜ਼ਿਆਦਾ ਬਰੀਕ ਜਿਹੜੀ ਉਹ ਗ੍ਰਾਇੰਡ ਹੋ ਜਾਂਦੀ ਹੈ, ਪਲੱਸ ਪਾਣੀ ਵੀ ਜਿਹੜਾ ਉਹ ਘੱਟ ਨਿਕਲਦਾ ਹੈ ਇਹਦੇ ਵਿੱਚੋਂ। ਜੇ ਮੰਨ ਲਓ ਪਾਣੀ ਤੁਹਾਡੇ ਕੋਲ ਇਹਦੇ ਵਿੱਚ ਗੋਭੀ ਦੇ ਵਿੱਚ ਰਹਿ ਜਾਂਦਾ ਆ ਥੋੜ੍ਹਾ ਬਹੁਤਾ, ਤਾਂ ਤੁਸੀਂ ਇਹਦੇ ਵਿੱਚ ਇੱਕ ਦੋ ਚਮਚਾ ਚੌਲਾਂ ਦਾ ਆਟਾ ਜਿਹੜਾ ਉਹ ਐਡ ਕਰ ਲਓ। ਅਤੇ ਪਲੱਸ ਜਿਹੜਾ ਜ਼ਿਆਦਾ ਹੈ ਨਾ ਭਾਂਡੇ ਵਗੈਰਾ ਜਿਹੜੇ ਨਹੀਂ ਕੱਦੂਕਸ਼ ਜਿਹੜਾ ਜਦੋਂ ਕਰਦੇ ਹਾਂ ਆਪਾਂ, ਉਹ ਗ੍ਰੇਟਰ ਜਿਹੜਾ ਸਾਡੇ ਤੋਂ ਗੰਦਾ ਜਿਹੜਾ ਹੁੰਦਾ, ਹੋਰ ਉਹਦੇ ਨਾਲ ਖਲਾਰਾ ਬੜਾ ਪੈ ਜਾਂਦਾ ਆ। ਜਦੋਂ ਆਪਾਂ ਗ੍ਰੇਟ ਕਰਦੇ ਗੋਭੀ ਇੱਧਰ ਉੱਧਰ ਜਾ ਮਤਲਬ ਕਿ ਫੈਲ ਜਾਂਦੀ ਹੈ, ਬਟ ਇਹਦੇ ਨਾਲ ਉਹ ਜਿਹੜਾ ਇਸ਼ੂ ਜਿਹੜਾ ਬਿਲਕੁਲ ਨਹੀਂ ਹੈਗਾ। ਅਤੇ ਮੈਂ ਇਹਨੂੰ ਮੱਕੀ ਦੀ ਰੋਟੀਆਂ ਦੇ ਵਿੱਚ ਪਾਉਣਾ ਆ ਅਤੇ ਮੱਕੀ ਦੀ ਰੋਟੀਆਂ ਵੀ ਇਹਦੇ ਨਾਲ ਬਹੁਤ ਜ਼ਿਆਦਾ ਟੇਸਟ ਔਰ ਪੋਲੀਆਂ ਜਿਹੀਆਂ ਬਣ ਜਾਂਦੀਆਂ ਨੇ। ਅਤੇ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਮਸਾਲੇ ਵਗੈਰਾ ਜਿਹੜੇ ਬੇਸਿਕ ਜਿਹੜੇ ਪੈਂਦੇ ਆ ਉਹ ਪਾ ਲੈਣੇ ਆ। ਅਤੇ ਪਾਣੀ ਦੀ ਜੇ ਤੁਹਾਨੂੰ ਲੱਗੇ ਕਿ ਪਾਣੀ ਪਾਓ, ਬਟ ਥੋੜ੍ਹਾ ਜਿਹਾ ਪਾਣੀ ਫਿਰ ਵੀ, ਕਿਉਂਕਿ ਮੈਂ ਦੱਸਿਆ ਕਿ ਇਹਦੇ ਨਾਲ ਜਿਹੜੀ ਆ ਪਾਣੀ ਜਿਹੜਾ ਉਹ ਘੱਟ ਰਹਿੰਦਾ ਗੋਭੀ 'ਚ, ਅਤੇ ਦੂਸਰਾ ਤਾਂ ਕਰਕੇ ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਜਿਹੜਾ ਉਹ ਐਡ ਕਰ ਲਿਆ ਸੀ। ਅਤੇ ਮੱਕੀ ਦੀਆਂ ਰੋਟੀਆਂ ਅਤੇ ਬਹੁਤ ਹੀ ਟੇਸਟ ਜਿਹੜੀ ਇਹਦੇ ਵਿੱਚ ਮਤਲਬ ਕਿ ਬਣ ਜਾਂਦੀਆਂ ਨੇ ਗੋਭੀ ਦੇ ਨਾਲ। ਅਤੇ ਪਲੱਸ ਤੁਸੀਂ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਔਰ ਤੁਹਾਡਾ ਯੂਨੀਕ ਜਿਹਾ ਆਈਡੀਆ ਜਿਹੜਾ ਇਹਦੇ ਨਾਲ ਕੱਦੂਕਸ਼ ਕਰਨੀ ਗੋਭੀ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਅਤੇ ਹਾਂਜੀ, ਅਤੇ ਦੂਜਾ ਵਕਤ ਸਭ ਕੁਛ ਸਿਖਾ ਦਿੰਦਾ ਜੀ। ਮੈਨੂੰ ਬਿਲਕੁਲ ਵੀ ਮੱਕੀ ਦੀਆਂ ਰੋਟੀਆਂ ਬਣਾਉਣੀਆਂ ਨਹੀਂ ਸੀ ਆਉਂਦੀਆਂ ਅਤੇ ਮੈਂ ਸੋਚਦੀ ਹੁੰਦੀ ਸੀ ਕਿ ਇਹ ਬਹੁਤ ਵੱਡਾ ਜਿਹੜਾ ਉਹ ਕੰਮ ਹੈ ਕਿ ਇਹ ਨਹੀਂ ਹੋ ਸਕਦਾ ਬੰਦੇ ਤੋਂ, ਹੈਂ। ਬਟ ਵਕਤ ਜਿਹੜਾ ਉਹ ਸਭ ਕੁਛ ਸਿਖਾ ਦਿੰਦਾ ਬੰਦੇ ਨੂੰ। ਬੰਦਾ ਕੁਛ ਵੀ ਸਿੱਖਣਾ ਚਾਹਵੇ ਤਾਂ ਉਹ ਸਿਖਾ ਦਿੰਦਾ ਆ, ਬਟ ਸਿੱਖਣ ਦੀ ਜਿਹੜੀ ਹੈ ਚਾਹਤ ਹੋਣੀ ਚਾਹੀਦੀ ਹੈ ਬੰਦੇ ਦੀ, ਦਿਲ ਦੇ ਦਿਮਾਗ ਵਿੱਚ ਸ਼ੌਂਕ ਹੋਣਾ ਚਾਹੀਦਾ ਆ। ਕਿਉਂਕਿ ਕਈ ਜਿਹੜੇ ਮੈਨੂੰ ਇੱਦਾਂ ਪੁੱਛ ਪੁੱਛਦੇ ਨੇ ਕਿ ਤੁਸੀਂ ਜਿਹੜੀ ਆ ਇੰਨੇ ਚੀਜ਼ਾਂ ਕਿੱਦਾਂ ਬਣਾ ਲੈਂਦੇ, ਬਟ ਸ਼ੌਂਕ ਔਰ ਥੋੜ੍ਹਾ ਜਿਹਾ ਜੇ ਤੁਸੀਂ ਆਪਣਾ ਮਾਇੰਡ ਜਿਹੜਾ ਜ਼ਿਆਦਾ ਬਿਜੀ ਰੱਖੋਗੇ ਤਾਂ ਵਧੀਆ ਗੱਲ।